ਤੇਰੀ ਹਰ ਤਰ੍ਹਾਂ ਦੀ ਪਰਵਰਿਸ਼ ਕਰਦੇ ਰਹੇ। ਜਿਵੇਂ ਇੱਕ ਨੌਕਰ ਮਾਲਕ ਦੀ ਸੇਵਾ ਕਰਦਾ ਹੈ, ਇਸ ਤਰ੍ਹਾਂ ਤੂੰ ਮਾਲਕ ਬਣਿਆ ਰਿਹਾ, ਮਾਂ ਬਾਪ ਸੇਵਾ ਕਰਦੇ ਰਹੇ। ਸਹਿਜੇ ਸਹਿਜੇ ਤੂੰ ਜਵਾਨ ਹੋਇਆ, ਮਾਂ ਬਾਪ ਬੁੱਢੇ ਹੋ ਗਏ ਨੇ, ਕਮਜ਼ੋਰ ਹੋ ਗਏ ਨੇ। ਉਹ ਜੋ ਉਹਨਾਂ ਨੇ ਸੇਵਾ ਕੀਤੀ ਹੈ, ਉਹ ਤੇਰੇ ਉੱਤੇ ਕਰਜ਼ਾ ਹੈ, ਹੁਣ ਤੂੰ ਸੇਵਾ ਕਰ, ਤਾਂ ਇਹ ਕਰਜ਼ਾ ਲਏਗਾ, ਵਰਨਾ ਨਹੀਂ। ਇਹਨੂੰ ਕਹਿੰਦੇ ਨੇ ਪਿਤਰੀ ਰਿਣ, ਪਿਤਰਾਂ ਦਾ ਕਰਜ਼ਾ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਇੱਕ ਬੜੀ ਕੀਮਤੀ ਪੌੜੀ, ਮਾਂ ਪਿਓ ਪਰ ਹਰ ਸੁਣੇ ਬੇਦ ਭੇਦ ਨਾ ਜਾਣੇ katha ਕਹਾਣੀ। ਜਵਾਨ ਹੋ ਗਿਆ, ਮਾਂ ਬਾਪ ਬੁੱਢੇ ਹੋ ਗਏ ਨੇ। ਜਿਵੇਂ ਬਾਹਰ ਦੇਸ਼ਾਂ 'ਚ ਪਰਿਵਾਰਕ ਜ਼ਿੰਦਗੀ ਤੇ ਰਹੀ ਨੇ ਨਾ, ਤੇ ਬੁੱਢਿਆਂ ਨੂੰ ਗੌਰਮੈਂਟ ਸੰਭਾਲਦੀ ਹੈ। ਸਾਡੇ ਦੇਸ਼ ਵਿੱਚ ਵੀ ਇੱਕ ਨਿਯਮ ਸੀ, ਬਣਾਇਆ ਗਿਆ ਸੀ, ਬੱਚੇ ਸੰਭਾਲਣ। ਜਵਾਨ ਬੱਚਾ ਮਾਂ ਬਾਪ ਦੀ ਸੰਭਾਲ ਕਰੇ, ਉਹਦੀ ਸੇਵਾ, ਇਹ ਉਹ ਜ਼ਿੰਮੇਵਾਰੀ ਨਿਭਾਵੇ। ਔਰ ਇਸ ਤਰ੍ਹਾਂ ਜ਼ਿੰਮੇਵਾਰੀ ਨਿਭਾਈ ਜਾਂਦੀ ਸੀ। ਮਾਂ ਬਾਪ ਆਪਣੀ ਜ਼ਿੰਮੇਵਾਰੀ ਨਿਭਾਣ, ਬੱਚੇ ਦੀ ਸੇਵਾ ਕਰਨ। ਤੇ ਬੱਚਾ ਜਵਾਨ ਹੋ ਗਿਆ, ਮਾਂ ਬਾਪ ਬੁੱਢੇ ਹੋ ਗਏ ਨੇ, ਕਮਜ਼ੋਰ ਹੋ ਗਏ ਨੇ, ਤਾਂ ਹੁਣ ਇਹ ਜਵਾਨ ਜੋ ਤਾਕਤਵਰ ਬੱਚਾ ਹੈ ਸੇਵਾ ਕਰੇ। ਅਗਰ ਨਹੀਂ ਕਰਦਾ, ਜਿਵੇਂ ਮਾਂ ਬਾਪ ਨੇ ਇਸ ਦੀਆਂ ਲੋੜਾਂ ਪੂਰੀਆਂ ਕੀਤੀਆਂ ਸਨ ਤੇ ਇਹ ਮਾਂ ਬਾਪ ਦੀਆਂ ਲੋੜਾਂ ਪੂਰੀਆਂ ਨਹੀਂ ਕਰਦਾ, ਤਾਂ ਭਾਈ ਗੁਰਦਾਸ ਜੀ ਦਾ ਫੈਸਲਾ, ਮਾਂ ਪਿਓ ਪਰ ਹਰ ਸੁਣੇ ਵੇਦ ਭੇਦ ਨਾ ਜਾਣੇ katha ਕਹਾਣੀ। ਜਾ ਰਿਹਾ ਹੈ ਪ੍ਰਮਾਤਮਾ ਦੀ katha ਸੁਣਨ ਲਈ, ਮਾਂ ਦੀਆਂ ਲੋੜਾਂ ਪੂਰੀਆਂ ਨਹੀਂ ਕੀਤਾ, ਪਿਓ ਦਾ ਖਿਆਲ ਨਹੀਂ ਰੱਖਦਾ, ਤੋ ਭਾਈ ਸਾਹਿਬ ਕਹਿੰਦੇ ਇਹਦੇ ਲਈ katha ਸੁਣਨੀ ਇੰਜ ਹੋਵੇਗੀ ਕਹਾਣੀ, ਇਹ ਰੱਬ ਦਾ ਭੇਦ ਨਹੀਂ ਪਾ ਸਕੇਗਾ, ਇਹ ਰੱਬ ਦੀ ਰਮਜ਼ ਨੂੰ ਨਹੀਂ ਸਮਝ ਸਕੇਗਾ। ਮਾਂ ਪਿਓ ਪਰ ਹਰ ਕਰੇ ਤੀਰਥ, ਅਠਸਠ ਤੀਰਥ ਘੁੰਮਣ ਵਾਣੀ। ਮਾਂ ਦੀਆਂ ਲੋੜਾਂ ਪੂਰੀਆਂ ਨਹੀਂ ਕੀਤੀਆਂ, ਪਿਓ ਦਾ ਦਿਲ ਤੋੜਿਆ, ਤੀਰਥਾਂ ਤੇ ਇਸ਼ਨਾਨ ਕਰਨ ਜਾ ਰਿਹਾ ਹੈ ਜਾਂ ਤੀਰਥਾਂ ਦਾ ਪਰਸਨ ਕਰਨ ਜਾ ਰਿਹਾ ਹੈ। ਭਾਈ ਸਾਹਿਬ ਕਹਿੰਦੇ ਨਹੀਂ, ਇਹ ਘੁੰਮਣਾ ਫਿਰਨਾ ਹੋਵੇਗਾ, ਕੁਝ ਵੀ ਨਹੀਂ, ਸੈਰੋ ਤਫਰੀਹ, ਘੁੰਮਣ ਵਾਣੀ, ਔਰ ਕੁਝ ਵੀ ਨਹੀਂ। ਮਾਂ ਪਿਓ ਪਰ ਹਰ ਕਰੇ ਦਾਨ, ਬੇਈਮਾਨ ਅਗਿਆਨ ਪਰਾਣੀ। ਪਿਓ ਦੇ ਪੈਰਾਂ 'ਚ ਜੁੱਤੀ ਨਹੀਂ, ਮਾਂ ਦੇ ਸਿਰ ਤੇ ਚੁੰਨੀ ਨਹੀਂ, ਇਹ ਗੁਰਦੁਆਰੇ 'ਚ ਬੜਾ ਦਾਨ ਪਿਆ ਦਿੰਦਾ ਹੈ। ਭਾਈ ਸਾਹਿਬ ਕਹਿੰਦੇ ਨੇ ਦਾਨੀ ਨਹੀਂ, ਪਰਲੇ ਦਰਜੇ ਦਾ ਬੇਈਮਾਨ ਹੈ।
ਇਹ ਬੇਈਮਾਨ ਹੈ, ਇਹ ਬੇਈਮਾਨ ਅਗਿਆਨ ਪ੍ਰਾਣੀ ਪਿਤਰੀ ਰਿਣ। ਕਰਜ਼ਾਈ ਈਸ਼ਵਰ ਦੀ ਦਰਗਾਹ ਵਿੱਚ ਕਬੂਲ ਨਹੀਂ। ਜੈਸੇ ਮੁਹੰਮਦ ਸਾਹਿਬ ਕਹਿੰਦੇ ਨੇ ਮੈਨੂੰ ਕਰਜ਼ਾਈ ਕਬੂਲ ਨਹੀਂ, ਉਤਾਰ ਕੇ ਆਵੇ ਪਹਿਲੇ। ਹਜ ਕਰਨਾ ਹੈ, ਕਰਜ਼ਾ ਉਤਾਰ ਕੇ ਆਵੇ ਬਾਹਰ ਦਾ। ਇੱਥੇ ਜੋ ਨਿਯਮ ਆਵਲੀ ਹੈ, ਪ੍ਰਥਮ ਮਾਂ ਬਾਪ ਦਾ ਕਰਜ਼ਾ, ਇਸ ਦਾ ਮਤਲਬ ਜਮਾਂਦਰੂ ਬੰਦਾ ਕਰਜ਼ਾਈ ਹੈ। ਇਸ ਵਾਸਤੇ ਤੂੰ ਪਹਿਲੇ ਪਿਤਰੀ ਰਿਣ, ਮਾਂ ਬਾਪ ਦਾ ਕਰਜ਼ਾ ਉਤਾਰ, ਇੱਕ ਕਰਜ਼ਾ। ਦੂਸਰਾ ਦੇਵ ਰਿਣ, ਦੇਵਤਿਆਂ ਦਾ ਕਰਜ਼ਾ। ਕਿਹੜੇ ਦੇਵਤੇ? ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ। ਪੰਜਵਾਂ ਪਾਇਆ ਘ੍ਰਿਤ ਤਾਂ ਹੋਆ ਪਾਕ ਪਵਿੱਤਰ, ਸਾਰੇ ਦੇਵਤੇ ਨੇ। ਅੰਨ ਤੇਰੀ ਭੁੱਖ ਮਿਟਾ ਰਿਹਾ ਹੈ, ਪਾਣੀ ਤੇਰੀ ਪਿਆਸ ਬੁਝਾ ਰਿਹਾ ਹੈ, ਪਵਨ ਤੈਨੂੰ ਜ਼ਿੰਦਗੀ ਦੇ ਰਹੀ ਹੈ, ਧਰਤੀ ਤੈਨੂੰ ਅਸਥਾਨ ਦੇ ਰਹੀ ਹੈ। ਅਗਨ ਤੇਰੇ ਅੰਦਰ ਸਤਿਆ ਬਣਾਈ ਰੱਖਦੀ ਹੈ। ਮੁਰਦੇ ਦੀ ਪਤਾ ਕੀ ਪਹਿਚਾਣ ਹੈ? ਵੀ ਹੱਥ ਪੈਰ ਠੰਡੇ ਪੈ ਗਏ, ਅੱਗ ਨਹੀਂ ਰਹੀ, ਅੱਗ ਜੀਵਨ ਦੇ ਰਹੀ ਹੈ। ਹੁਣ ਪਾਣੀ ਨੇ ਤੇਰੀ ਪਿਆਸ ਬੁਝਾਈ, ਤੂੰ ਪਾਣੀ ਦਾ ਤੇਰੇ ਕੋਲ ਸੁਭਾਅ ਹੋਵੇ, ਤੂੰ ਵੀ ਕਿਸੇ ਦੀ ਲੋੜ ਪੂਰੀ ਕਰ। ਅੰਨ ਨੇ ਤੇਰੀ ਭੁੱਖ ਮਿਟਾਈ, ਤੂੰ ਵੀ ਆਪਣਾ ਜੀਵਨ ਇਸ ਢੰਗ ਨਾਲ ਬਤੀਤ ਕਰ, ਕਿਸੇ ਦੀ ਭੁੱਖ ਮਿਟੇ ਤੇਰੇ ਕੋਲ ਆਉਂਦਿਆਂ। ਧਰਤੀ ਨੇ ਤੈਨੂੰ ਥਾਂ ਦਿੱਤੀ, ਤੂੰ ਵੀ ਉਸ ਨੂੰ ਵਾਪਸ ਨਾ ਕਰ ਜਦ ਤੇਰੇ ਕੋਲ ਕੋਈ ਥਾਂ ਮੰਗਣ ਆਵੇ ਤੇ ਲੋੜਵੰਦ ਹੋਵੇ। ਘਰ ਦੇ ਵਿੱਚ ਇੰਤਜ਼ਾਮ ਨਹੀਂ ਕਰ ਸਕਦਾ ਤਾਂ ਇਸ ਵਾਸਤੇ ਸਤਿਗੁਰੂ ਨੇ ਇੱਕ ਨਿਯਮਾਵਲੀ ਬਣਾਈ, ਗੁਰਦੁਆਰੇ ਬਣਾਓ, ਗੁਰਦੁਆਰਿਆਂ 'ਚ ਇਸ ਢੰਗ ਦਾ ਇੰਤਜ਼ਾਮ, ਸੰਗਤ ਪੰਗਤ, ਪੰਗਤ ਦੇ ਵਿੱਚ ਭੋਜਨ ਔਰ ਫਿਰ ਸੇਵਾ, ਜਿਹਦੇ 'ਚ ਰਹਿਣ ਸਹਿਣ, ਰਿਹਾਇਸ਼, ਹਰ ਤਰ੍ਹਾਂ ਦੇ ਸੁੱਖ। ਜੇ ਕਿਸੇ ਦੇ ਘਰ ਮਹਿਮਾਨ ਆਇਆ ਤਾਂ ਘਰ ਵਾਲੇ ਸਾਰੇ ਧਿਆਨ ਰੱਖਣ, ਤੇ ਜਿਹੜਾ ਗੁਰੂ ਨਾਨਕ ਦੇ ਘਰ ਮਹਿਮਾਨ ਆਇਆ ਉਹ ਰੁਲਦਾ ਰਹੇ, ਉਹ ਧੱਕੇ ਖਾਂਦਾ ਰਹੇ, ਤੇ ਗੁਰੂ ਨਾਨਕ ਦਾ ਮਹਿਮਾਨ ਹੈ। ਤੇ ਜੋ ਗੁਰੂ ਨਾਨਕ ਦਾ ਮਹਿਮਾਨ ਹੈ ਬੰਦੇ, ਤੂੰ ਹਰ ਇੱਕ ਨੂੰ ਘਰ ਦੇ ਵਿੱਚ ਥਾਂ ਨਹੀਂ ਦੇ ਸਕਦਾ, ਇਸ ਤਰ੍ਹਾਂ ਦਾ ਇੰਤਜ਼ਾਮ ਕਰ ਗੁਰੂ ਦੇ ਘਰ ਹਰ ਇੱਕ ਨੂੰ ਥਾਂ ਮਿਲੇ ਔਰ ਕੋਈ ਵੀ ਆਵੇ ਬਿਨਾਂ ਮਜ਼ਹਬ ਮਿੱਲਤ। ਅਗਰ ਐਸਾ ਤੂੰ ਨਾ ਕੀਤਾ ਤਾਂ ਦੇਵਤਿਆਂ ਦਾ ਕਰਜ਼ਾ ਤੇ ਤੇਰੇ ਸਿਰ ਤੇ, ਕਿਤਨਾ ਤੂੰ ਅਡੰਬਰ ਕਰ ਲੈ। ਮੈਂ ਕਈ ਦਫਾ ਦੇਖਦਾ ਗੁਰਦੁਆਰਿਆਂ ਦੀ ਬਿਲਡਿੰਗਾਂ ਆਸਮਾਨ ਨੂੰ ਛੂ ਰਹੀਆਂ ਨੇ, ਲੋੜਵੰਦਿਆਂ ਲਈ ਕੋਈ ਥਾਂ ਕੋਈ ਨਹੀਂ।
ਕੋਈ ਸਿਲਸਿਲਾ ਹੀ ਨਹੀਂ ਹੈ, ਕਦੀ ਸੋਚਿਆ ਹੀ ਨਹੀਂ ਗਿਆ। ਦਰਅਸਲ ਸੇਵਾ ਸੰਸਾਰ ਦੀ ਹੁੰਦੀ ਹੈ, ਨਿਰੰਕਾਰ ਦੀ, ਪ੍ਰਮਾਤਮਾ ਦੀ ਸੇਵਾ ਨਹੀਂ ਹੁੰਦੀ। ਪ੍ਰਮਾਤਮਾ ਸਾਡੀ ਸੇਵਾ ਕਰ ਰਿਹਾ ਹੈ। ਪ੍ਰਮਾਤਮਾ ਸੂਰਜ ਬਣ ਕੇ ਸਾਨੂੰ ਰੋਸ਼ਨੀ ਦੇ ਰਿਹਾ ਹੈ। ਪ੍ਰਮਾਤਮਾ ਪਾਣੀ ਬਣ ਕੇ ਸਾਡੀ ਪਿਆਸ ਪਿਆ ਬੁਝਾਉਂਦਾ ਹੈ। ਪ੍ਰਮਾਤਮਾ ਧਰਤੀ ਬਣ ਕੇ ਸਾਨੂੰ ਥਾਂ ਦਿੰਦਾ ਹੈ। ਪ੍ਰਮਾਤਮਾ ਅਗਨੀ ਬਣ ਕੇ ਸਾਨੂੰ ਜ਼ਿੰਦਗੀ ਦਿੰਦਾ ਹੈ। ਪ੍ਰਮਾਤਮਾ ਹਵਾ ਬਣ ਕੇ ਸਾਨੂੰ ਸਵਾਸ ਦਿੰਦਾ ਹੈ। ਸਾਡੀ ਸੇਵਾ ਪਿਆ ਕਰਦਾ। ਪਤਾ ਸੇਵਾ ਕਮਜ਼ੋਰ ਦੀ ਆਉਂਦੀ ਹੈ। ਹੁਣੇ ਹੀ ਮੈਂ ਅਰਜ਼ ਕੀਤੀ ਹੈ, ਬੱਚਾ ਕਮਜ਼ੋਰ ਹੈ, ਮਾਂ-ਬਾਪ ਸੇਵਾ ਪਿਆ ਕਰਦੇ ਨੇ, ਕਮਜ਼ੋਰ ਹੈ। ਹੁਣ ਬੱਚਾ ਤਾਕਤਵਰ ਹੋ ਗਿਆ, ਜਵਾਨ ਹੋ ਗਿਆ, ਮਾਂ-ਬਾਪ ਬੁੱਢੇ ਹੋ ਗਏ, ਕਮਜ਼ੋਰ ਹੋ ਗਏ, ਹੁਣ ਸੇਵਾ ਕਰ। ਸੇਵਾ ਕਮਜ਼ੋਰ ਦੀ ਆਉਂਦੀ ਹੈ। ਸੇਵਾ ਉਸ ਦੀ ਆਉਂਦੀ ਹੈ ਜੋ ਸਾਥੋਂ ਪਿੱਛੇ ਹੈ, ਕਿਸੇ ਵੀ ਤਲ ਤੇ ਪਿੱਛੇ ਰਹਿ ਗਿਆ ਹੋਵੇ। ਹਰ ਬੰਦਾ ਹਰ ਗੱਲ ਦੇ ਚ ਅੱਗੇ ਨਹੀਂ ਆਉਂਦਾ। ਉਹਦੀ ਸੇਵਾ ਕਰਨੀ ਹੈ ਤਾਂ ਕਿ ਬਰਾਬਰੀ ਤੇ ਆ ਜਾਏ। ਗਲਤੀ ਇਤਨੀ ਹੈ। ਸੇਵਾ ਸੰਸਾਰ ਦੇ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਮਣੇ ਕਈਆਂ ਨੇ ਡੀਂਗਾਂ ਮਾਰੀਆਂ, ਮਹਾਰਾਜ ਸਾਡੇ ਘਰ ਲੰਗਰ ਚੱਲਦਾ ਹੈ, ਅਸੀਂ ਮੁਸਾਫਰਾਂ ਨੂੰ ਰਹਿਣ ਦੀ ਥਾਂ ਦਿੰਦੇ ਹਾਂ। ਜਿਹੜੀਆਂ ਸੰਗਤਾਂ ਦੂਰ ਦੂਰ ਤੋਂ ਆਉਂਦੀਆਂ ਸਨ ਉਦੋਂ ਅਨੰਦਪੁਰ ਸਾਹਿਬ, ਕਾਬਲ ਤੱਕ ਦੀਆਂ ਸੰਗਤਾਂ ਆਉਂਦੀਆਂ ਸਨ, ਤਾਂ ਫਿਰ ਜਗ੍ਹਾ ਬਹੁਤ ਭਰ ਜਾਂਦੀ ਸੀ। ਆਲੇ ਦੁਆਲੇ ਰਹਿਣ ਵਾਲੇ ਆਪਣੇ ਘਰਾਂ 'ਚ ਵੀ ਟਿਕਾਣੇ ਦਿੰਦੇ ਸਨ ਔਰ ਕਈਆਂ ਦੇ ਘਰਾਂ 'ਚ ਲੰਗਰ ਵੀ ਚੱਲਦਾ ਸੀ ਤੇ ਭਾਈ ਸਾਹਿਬ ਭਾਈ ਨੰਦ ਲਾਲ ਦੇ ਘਰ ਵੀ ਚੱਲਦਾ ਸੀ ਲੰਗਰ। ਇੱਕ ਦਿਨ ਦਸ ਬਾਰਾਂ ਸਿੰਘਾਂ ਨੇ ਡੀਂਗਾਂ ਮਾਰੀਆਂ ਮਹਾਰਾਜ ਦੇ ਹਜ਼ੂਰ ਪਾਤਸ਼ਾਹ ਸਾਡੇ ਘਰ ਵੀ ਲੰਗਰ ਚੱਲਦਾ ਹੈ, ਅਸੀਂ ਸੰਗਤਾਂ ਦੀ ਦੇਖ ਰੇਖ ਕਰਦੇ ਹਾਂ, ਸਾਡੇ ਘਰ ਵੀ ਲੰਗਰ ਚੱਲਦਾ ਹੈ, ਸਾਡੇ ਘਰ ਵੀ ਲੰਗਰ ਚੱਲਦਾ ਹੈ। ਨੰਦ ਲਾਲ ਨਹੀਂ ਬੋਲੇ, ਹਾਲਾਂਕਿ ਉਹਦੇ ਘਰ ਵੀ ਚੱਲਦਾ ਸੀ, ਉਹ ਚੁੱਪ ਰਹੇ। ਸਤਿਗੁਰ ਨੇ ਇੱਕ ਦਿਨ ਭੇਖ ਬਣਾਇਆ, ਇਹ ਇਤਿਹਾਸਕ ਗਾਥਾ ਹੈ, ਸਾਖੀ ਹੈ। ਜਿਨ੍ਹਾਂ ਨੇ ਡੀਂਗਾਂ ਮਾਰੀਆਂ ਸਨ ਨਾ ਸਾਡੇ ਘਰ ਲੰਗਰ ਚੱਲਦਾ ਹੈ, ਮਹਾਰਾਜ ਉਹਨਾਂ ਦੇ ਘਰ ਅੰਮ੍ਰਿਤ ਵੇਲੇ ਤੋਂ ਬਾਅਦ ਜਦੋਂ ਸੂਰਜ ਨਿਕਲਿਆ ਤੇ ਚਲੇ ਗਏ। ਵੀ ਭੁੱਖ ਬੜੀ ਲੱਗੀ ਹੈ, ਦੂਰੋਂ ਆਏ ਹਾਂ। ਤੇ ਅਗਲੇ ਟੁੱਟ ਕੇ ਪੈ ਗਏ, ਕੋਈ ਲੰਗਰ ਦਾ ਵਕਤ ਆ ਗਿਆ, ਟੁੱਟ ਕੇ ਪੈ ਗਏ। ਲੰਗਰ ਚੱਲਦਾ ਹੈ, ਵਕਤ ਸਿਰ ਚੱਲਦਾ ਹੈ। ਪਾਤਸ਼ਾਹ ਦੂਸਰੇ ਦੇ ਘਰ ਚਲੇ ਗਏ, ਦਸਤਕ ਦਿੱਤੀ, ਆਖੇ ਗੁਰੂ ਕੇ ਸਿੰਘਾ ਸੁਣਿਆ ਤੇਰੇ ਘਰ ਲੰਗਰ ਚੱਲਦਾ ਹੈ, ਭੁੱਖ ਬੜੀ ਲੱਗੀ ਹੈ। ਉਹਨਾਂ ਨੇ ਵੀ ਇਹੀ ਕਿਹਾ, ਚੱਲਦਾ ਹੈ ਪਰ ਵਕਤ ਸਿਰ ਚੱਲਦਾ ਹੈ, ਬੇਵਕਤਾ ਨਹੀਂ ਚੱਲਦਾ। ਇਹ ਕੋਈ ਲੰਗਰ ਦਾ ਵਕਤ ਹੈ, ਆ ਗਏ, ਭੁੱਖ ਲੱਗੀ ਤੇ ਠੀਕ ਹੈ, ਲੱਗੀ ਹੋਵੇ, ਪਰ ਇੱਥੇ ਦੁਪਹਿਰ ਦੇ ਵਕਤ ਆਵੀਂ। ਤੀਸਰੇ ਘਰ ਗਏ, ਬਿਲਕੁਲ ਕੌੜੇ ਬੋਲ। ਕਈ ਸੇਵਾ ਤੇ ਕਰਦੇ ਨੇ ਪਰ ਬੜਾ ਕੌੜਾ ਬੋਲਦਾ, ਬਹੁਤ ਕੌੜਾ ਬੋਲਦੇ ਨੇ। ਮੈਂ ਤੇ ਦੇਖ ਕੇ ਹੈਰਾਨ ਹੋ ਜਾਂਦਾ। ਕਰਦੇ ਗੁਰਦੁਆਰੇ ਸੇਵਾ ਪੈਣ, ਮੂੰਹ ਚੋਂ ਜ਼ਹਿਰ ਨਿਕਲਦੀ ਹੈ, ਨਿਰੀ ਜ਼ਹਿਰ, ਅੱਗ। ਤੇ ਕਈ ਦਫਾ ਮੈਂ ਇੰਜ ਦੇਖਦਾ ਜਿਹੜੇ ਪੁਰਜ਼ੇ ਕਿਧਰੇ ਵੀ ਫਿੱਟ ਨਹੀਂ ਆਉਂਦੇ ਨਾ, ਗੁਰਦੁਆਰਿਆਂ 'ਚ ਫਿੱਟ ਕੀਤੇ ਗਏ ਹੁੰਦੇ ਨੇ। ਮੈਂ ਇਹ ਵੀ ਦੇਖ ਕੇ ਹੈਰਾਨ ਹੁੰਦਾ, ਇਹ ਵੀ ਮੈਨੂੰ ਹੈਰਾਨਗੀ ਆਉਂਦੀ, ਇੰਨਾ ਕੌੜਾ।
ਥੱਕਿਆ ਹੋਇਆ ਬੰਦਾ ਆਵੇ, ਪੁਰਖਾ ਬੋਲ ਅਗਲੇ ਦਾ ਥਕੇਵਾਂ ਲਹਿ ਜਾਏ। ਲੋੜਵੰਦ ਆਇਆ, ਉਸ ਨਾਲ ਇਸ ਢੰਗ ਨਾਲ ਬੋਲ ਕੇ ਉਹਦੀ ਤਸੱਲੀ ਹੋ ਜਾਏ। ਗੁਰੂ ਨਾਨਕ ਦਾ ਘਰ ਹੈ, ਇਹ ਗੁਰੂ ਦਾ ਘਰ ਹੈ। ਤੂੰ ਤੇ ਆਪਣੇ ਘਰ ਨਾਲੋਂ ਵੀ ਥੱਲੇ ਲੈ ਗਏ। ਆਪਣੇ ਘਰ ਦੇ ਚ ਵੀ ਇਸ ਢੰਗ ਨਾਲ ਰਹਿ ਕਿ ਤੇਰੇ ਘਰ ਚੋਂ ਵੀ ਗੁਰਦੁਆਰੇ ਦੀ ਖੁਸ਼ਬੂ ਆਵੇ। ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋ। ਤੇਰੇ ਘਰ ਨੂੰ ਵੀ ਕੋਈ ਵੇਖੇ ਤੇ ਗੁਰੂ ਚੇਤੇ ਆ ਜਾਏ। ਤੂੰ ਆਪਣੇ ਘਰ ਦੇ ਚ ਵੀ ਇਸ ਤਰ੍ਹਾਂ ਰਹਿ ਜੈਸੇ ਧਰਮਸ਼ਾਲ। ਇੰਜ ਨਾ ਰਹੇ ਗੁਰਦੁਆਰਿਆਂ ਦੇ ਚ ਕਿ ਗੁਰਦੁਆਰਾ ਵੀ ਤੇਰਾ ਘਰ ਹੀ ਲੱਗੇ, ਸਿਰਫ ਤੇਰਾ ਘਰ ਹੀ ਹੈ ਔਰ ਕੁਝ ਨਹੀਂ। ਤੂੰ ਆਪਣਾ ਘਰ ਹੀ ਬਣਾ ਕੇ ਰੱਖੇ। ਘਰਾਂ ਨੂੰ ਧਰਮਸ਼ਾਲ ਅਸੀਂ ਕੀ ਬਣਾਉਣਾ ਸੀ? ਯਕੀਨ ਜਾਣੋ ਧਰਮਸ਼ਾਲਾ ਨੂੰ ਹੀ ਘਰ ਬਣਾ ਕੇ ਰੱਖ ਦਿੱਤਾ ਹੈ। ਗੁਰਦੁਆਰੇ ਦਾ ਨਾਂ ਪਹਿਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਕ ਧਰਮਸ਼ਾਲ ਹੁੰਦਾ ਸੀ। ਅਜੇ ਵੀ ਕਾਬਲ ਕੰਧਾਰ ਜਿਤਨੇ ਗੁਰਦੁਆਰੇ ਨੇ ਧਰਮਸ਼ਾਲ ਕਹਿੰਦੇ ਨੇ। ਫਰੰਟੀਅਰ ਦੇ ਇਲਾਕੇ 'ਚ ਔਰ ਲਹਿੰਦਾ ਪੰਜਾਬ, ਵੈਸਟ ਪੰਜਾਬ ਜੋ ਪਾਕਿਸਤਾਨ ਦੇ ਚਲਾ ਗਿਆ, ਬਹੁਤ ਸਾਰੇ ਗੁਰਦੁਆਰਿਆਂ ਨੂੰ ਧਰਮਸ਼ਾਲ ਕਹਿੰਦੇ ਸਨ। ਮੁਲਤਾਨ, ਮੀਆਂ ਵਾਲੀ, ਬਹਾਵਲਪੁਰ ਦੇ ਗੁਰਦੁਆਰਿਆਂ ਨੂੰ ਧਰਮਸ਼ਾਲ ਕਹਿੰਦੇ ਸਨ। ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਵਸੋਆ। ਘਰ ਘਰ ਦੇ ਵਿੱਚ ਧਰਮਸ਼ਾਲ, ਜਿੱਥੇ ਇੱਕ ਪ੍ਰਭੂ ਦੀ ਕੀਰਤੀ ਹੋਵੇ, ਸੇਵਾ ਹੋਵੇ, ਘਰ ਤੇ ਧਰਮਸ਼ਾਲ ਬਣ ਗਿਆ। ਤੇ ਸੇਵਾ ਤੇ ਕੀਰਤੀ ਗੁਰਦੁਆਰਿਆਂ 'ਚ ਵੀ ਨਾ ਹੋਵੇ ਤਾਂ ਗੁਰਦੁਆਰਾ ਦੇ ਵਿੱਚ ਘਰ ਬਣ ਗਿਆ। ਘਰ ਦੇ ਵਿੱਚ ਇੰਜ ਰਹਿ ਘਰ ਧਰਮਸ਼ਾਲ ਬਣ ਜਾਏ, ਧਰਮਸ਼ਾਲ ਦੇ ਵਿੱਚ ਇੰਜ ਨਾ ਰਹੇ ਕਿ ਤੇਰਾ ਘਰ ਬਣ ਜਾਏ, ਉਹ ਤੇਰਾ ਘਰ ਹੀ ਲੱਗੇ। ਕਹਿੰਦੇ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਖਰ ਨੰਦ ਲਾਲ ਦੇ ਘਰ ਵੀ ਚਲੇ ਗਏ। ਦੇਖਦੇ ਹਾਂ, ਸੁਣਿਆ, ਨੰਦ ਲਾਲ ਨੇ ਕਦੀ ਨਹੀਂ ਆਖਿਆ ਮਹਾਰਾਜ ਮੇਰੇ ਘਰ ਲੰਗਰ ਚੱਲਦਾ ਹੈ, ਪਰ ਪਾਤਸ਼ਾਹ ਨੇ ਸੁਣਿਆ ਸੀ ਇਹ ਵੀ ਆਏ ਗਏ ਦੀ ਸੇਵਾ ਕਰਦਾ ਹੈ। ਉਹਦੇ ਦੁਆਰ ਤੇ ਜਾ ਕੇ ਦਸਤਕ ਦਿੱਤੀ ਔਰ ਸਤਿਗੁਰ ਨੇ ਰੂਪ ਬਦਲਿਆ ਹੋਇਆ। ਨੰਦ ਲਾਲ ਨੇ ਦਰਵਾਜ਼ਾ ਖੋਲ੍ਹਿਆ। ਪਾਤਸ਼ਾਹ ਕਹਿੰਦੇ ਨੇ ਸੁਣਿਆ ਗੁਰੂ ਕੇ ਸਿੱਖਾ ਤੇਰੇ ਘਰ ਲੰਗਰ ਚੱਲਦਾ ਹੈ, ਸਾਨੂੰ ਅੱਜ ਭੁੱਖ ਲੱਗੀ ਹੈ ਬੜੀ ਜ਼ੋਰ ਦੀ। ਹੱਥ ਜੋੜ ਕੇ ਨੰਦ ਲਾਲ ਕਹਿੰਦੇ ਨੇ ਧੰਨ ਭਾਗ ਚੱਲਦਾ ਹੈ, ਆਓ ਬੈਠੋ। ਬਿਠਾ ਦਿੱਤਾ। ਆਖੇ ਦਾਲ ਰੱਖੀ ਹੋਈ ਚੁੱਲ੍ਹੇ ਤੇ ਤੇ ਆਟਾ ਗੁੰਨਿਆ ਪਿਆ, ਥੋੜੀ ਦੇਰ ਆਪ ਬੈਠ ਸਕਦੇ ਹੋ ਤੇ ਪ੍ਰਸ਼ਾਦੇ ਬਣ ਸਕਦੇ ਨੇ, ਜਲਦੀ ਹੈ ਤੇ ਆਟਾ ਲੈ ਲਓ, ਜਿਹੜੀ ਦਾਲ ਹੈ ਇਹ ਲੈ ਲਓ। ਕੱਚੀ ਦਾਲ ਕੌਲ ਦੇ ਚ ਪਾ ਕੇ ਲਿਆਏ ਇਤਿਹਾਸ ਕਹਿੰਦਾ ਹੈ, ਤੇ ਗੁੰਨਿਆ ਹੋਇਆ ਆਟਾ ਹੁਣ ਤੇ ਇਹ ਹੈ, ਥੋੜੀ ਦੇਰ ਆਪ ਬੈਠ ਸਕਦੇ ਹੋ, ਮੈਂ ਬਣਾ ਦੇਣਾ, ਬਣ ਜਾਏਗਾ, ਆਪ ਬੈਠੋ।
ਪਾਤਸ਼ਾਹ ਕਹਿਣ ਲੱਗੇ, ਠੀਕ ਹੈ, ਫਿਰ ਆਵਾਂਗੇ, ਫਿਰ ਆਵਾਂਗੇ। ਚਲੇ ਗਏ। ਨੰਦ ਲਾਲ ਨੇ ਹੱਥ ਜੋੜ ਕੇ ਖੜੇ, ਇਹ ਲੈ ਲਓ। ਨਹੀਂ, ਆਵਾਂਗੇ, ਆਵਾਂਗੇ। ਦੂਸਰੇ ਦਿਨ ਖੜੇ ਹੋ ਕੇ ਸੰਗਤ ਵਿੱਚ ਕਲਗੀਧਰ ਪਾਤਸ਼ਾਹ ਨੇ ਕਿਹਾ, ਲੰਗਰ ਸੰਗਤਾਂ ਦੇ ਚੋਂ ਸਿਰਫ ਨੰਦ ਲਾਲ ਦੇ ਘਰ ਚੱਲਦਾ, ਹੋਰ ਕਿਸੇ ਦੇ ਘਰ ਨਹੀਂ ਚੱਲਦਾ, ਸਿਰਫ ਨੰਦ ਲਾਲ ਦੇ ਘਰ ਚੱਲਦਾ। ਨੰਦ ਲਾਲ ਨੂੰ ਕਹਿਣ ਦੀ ਜਾਚ ਆਈ ਸੀ, ਮਹਾਰਾਜ ਬੈਠੋ। ਹਾਲਾਂਕਿ ਪਹਿਚਾਣਿਆ ਨੰਦ ਲਾਲ ਨੇ ਵੀ ਨਹੀਂ ਸੀ, ਇਹ ਵੀ ਮੈਂ ਅਰਜ਼ ਕਰਾਂ। ਬੈਠੋ, ਦਾਲ ਚੁੱਲ੍ਹੇ ਤੇ ਧਰੀ ਹੋਈ ਹੈ, ਆਟਾ ਗੁੰਨਿਆ ਹੈ, ਥੋੜੀ ਦੇਰ ਬੈਠ ਜਾਓ ਤੇ ਬਣਾ ਦਿੰਦੇ ਹਾਂ। ਹਲੇਮੀ ਨਾਲ, ਮਿੱਠ ਬੋਲੜੇ ਢੰਗ ਨਾਲ। ਕਈਆਂ ਦੇ ਭਾਂਡੇ ਖੜਕਾਉਣ ਦਾ ਹੀ ਢੰਗ ਇੰਜ ਲੱਗਦਾ ਹੈ ਗੁਰਦੁਆਰਿਆਂ 'ਚ, ਬਾਕੀ ਬੰਦਿਆਂ ਨੂੰ ਵੀ ਖੜਕਾ ਦੇਣਗੇ, ਖੈਰ ਕੋਈ ਨਹੀਂ, ਇੰਜ ਲੱਗਦਾ, ਮੈਂ ਤੇ ਦੇਖਿਆ ਨੇ। ਕਈ ਜੋੜੇ ਝਾੜਦੇ ਨੇ ਤੇ ਜੋੜੇ ਝਾੜਦੇ ਝਾੜਦੇ ਬੰਦਿਆਂ ਨੂੰ ਝਾੜਨ ਲੱਗ ਪੈਂਦੇ ਨੇ, ਐਸਾ ਵੀ ਮੈਂ ਦੇਖਿਆ। ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਦੇਵਤੇ ਤੇਰੀ ਸੇਵਾ ਦੇ ਚ ਨੇ। ਸੇਵਾ ਹਮੇਸ਼ਾ ਲੋੜਵੰਦ ਦੀ ਹੁੰਦੀ ਹੈ, ਕਮਜ਼ੋਰ ਦੀ ਹੁੰਦੀ ਹੈ। ਵਕਤ ਸਿਰ ਜੋ ਲੋੜਵੰਦ ਹੈ।